ਮੋਗਾ ਪੁਲਿਸ ਨੇ ਨਸ਼ੇ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਜੋ ਸਾਡੀ ਅਸੀਂ ਪਹਿਲਾਂ ਇਹ ਦੇ ਮੁੱਖ ਸਾਨੂੰ ਸਿਕਰਟ ਇਨਫੋਰਮੇਸ਼ਨ ਤੇ ਐਫਆਈਆਰ ਰਜਿਸਟਰ ਹੋਈ ਹੈ ਉਸ ਵਿੱਚ ਸਾਨੂੰ ਪਤਾ ਲੱਗਿਆ ਸੀ ਜਿਹੜੇ ਤਿੰਨ ਬੰਦੇ ਹੈਗੇ ਆ ਲਵਜੀਤ ਮਨਪ੍ਰੀਤ ਤੇ ਤੇ ਗੁਰਪ੍ਰੀਤ ਇਹ ਅੰਮ੍ਰਿਤਸਰੋਂ ਤੇ ਫਿਰੋਜਪੁਰ ਤੇ ਤਰਨਤਾਰਨ ਏਰੀਆ ਨੂੰ ਬਿਲੋਂਗ ਕਰਦੇ ਆ ਤੇ ਮੋਗੇ ਚ ਆ ਕੇ ਇਹ ਨਸ਼ਾ ਵੇਚਦੇ ਹੈਗੇ ਆ ਇਹ ਬਲੈਕ ਐਕਟਿਵਾ ਤੇ ਜੋ ਇਥੇ ਪੀਵੀ02 ਨਗਰ ਉਹ ਵੀ ਬ੍ਰੰਧ ਹੋਈ ਹੈਗੀ ਆ ਉਹਦੇ ਵੀ ਉਹਦੇ ਤੇ ਆਈ ਸੀ ਕਿ ਇਹਨਾਂ ਕੋਲ ਸਾਨੂੰ 500 ਗ੍ਰਾਮ ਹਿਰੋਇਨ ਇੱਕ 32 ਬੋਲਟ ਦਾ ਪਿਸਤਲ ਤੇ ਤਿੰਨ ਜਿੰਦਾ ਰਾਉਂਡ ਤੇ ਇੱਕ ਹੁਣ ਹੋਂਡਾ ਜਿਹੜਾ ਐਕਟਿਵਾ ਹੈਗੀ ਉਹ ਬ੍ਰੰਧ ਹੋਈ ਹੈਗੀ ਆ ਇਹਨਾਂ ਬੈਠਣਗੇ ਜੋ ਇਹ ਜਿਹੜੇ ਹੈਗੇ ਇਹ ਪੜਦੇ ਹੈਗੇ ਜੋ ਮਨਪ੍ਰੀਤ ਹੈਗਾ ਇਹ ਪੰਜਾਬ ਯੂਨੀਵਰਸਿਟੀ ਜੋ ਹੈ ਮੋਡਲੀ ਪੁਸ਼ਕੀਸ਼ ਚ ਦੱਸਿਆ ਇਹ ਉਥੇ ਐਮਏ ਕਰਦਾ ਹੈਗਾ ਤੇ ਇਹਨਾਂ ਦੇ ਨਾਲ ਇੱਕ ਜੋ ਹੈਗਾ ਸੀ ਇੱਕ ਗੁਰਪ੍ਰੀਤ ਜੋ ਹੈਗਾ ਉਹ ਖਾਲਸਾ ਕਾਲਜ ਚ ਅਮਰੀਕਸਰ ਪੜਦਾ ਹੈ ਇਹਨਾਂ ਆਪਸ ਚ ਤਾਲਮਿਲ ਕੀ ਬਣਿਆ ਇਹ ਪਹਿਲਾਂ ਉਥੇ ਖਾਲਸਾ ਕਾਲਜ ਚ ਪੜਦੇ ਸੀ ਉਥੇ ਇਹਨਾਂ ਦਾ ਆਪਸ ਚ ਤਾਲਮਿਲ ਹੋਇਆ ਫਿਰ ਇਹ ਸੰਗਤ ਚ ਪੈ ਗਏ ਹੈਗੇ ਆ ਜੋ ਇਥੇ ਇਹ ਜਨੂਨ ਨੇ ਦੱਸਿਆ ਕਿ ਦੂਸਰੀ ਤੀਸਰੀ ਵਾਰ ਇੱਥੇ ਆਈ ਸੀ ਨਸ਼ਾ ਵੇਚਣ ਜੋ ਫਤਿਹਗੜ ਪੰਚਤੂਰ ਮੰਡੀ ਚ ਇਹ ਕਸਟਮਰਾਂ ਨੂੰ ਨਸ਼ਾ ਵੇਚਣ ਆਈ ਸੀ ਤੇ ਉਹਦੇ ਵਿੱਚ ਇਹ ਮਤਲਬ ਤੀਸਰੇ ਇਹਨਾਂ ਦਾ ਉਹ ਵੀ ਪਹਿਲਾਂ ਤੋਂ ਮਤਲਬ ਨਸ਼ੇ ਦੇ ਸੰਬੰਧਤ ਹੈ ਹਾਂ ਅੰਨ ਦੇ ਉੱਪਰ ਤਿੰਨਾਂ ਦੇ ਉੱਪਰ ਇੱਕ ਇੱਕ ਪਰਚਾ ਹੈਗਾ ਕਿਸੇ ਦੇ ਇੱਕ ਦੇ ਮਨਪ੍ਰੀਤ ਉੱਪਰ ਮੁਹਾਲੀ ਵਿੱਚ ਐਨਡੀਪੀ ਸੈਕਟਰ ਦੀ ਪਹਿਲਾ ਪਰਚਾ ਹੈਗਾ ਲਵਜੀ ਤੋਂ ਉੱਪਰ ਥਾਣਾ ਬੀ ਡਿਵੀਜ਼ਨ ਦੇ ਆਮ ਸੈਕਟਰ ਦਾ ਪਰਚਾ ਤੇ ਗੁਰਪ੍ਰੀਤ ਉੱਪਰ ਜਿਹੜਾ ਹੈਗਾ 307 ਦਾ ਥਾਣਾ ਬਿਆਸ ਉੱਪਰ ਪਰਚਾ ਹੈਗਾ ਕ੍ਰਿਮੀਨਲ ਕੋਰਟ ਨਾਲ ਦਾ ਪਹਿਲਾ ਹੈਗਾ ਸਾਰੇ ਰੈਗੂਲਰ ਸਟੂਡੈਂਟ ਅਗੇ ਪੋਸਟਪੋਨ ਅਸਿਸਟ ਨਹੀਂ ਇਹ ਹਜੇ ਅਸੀਂ ਪਤਾ ਕਰਦੇ ਪਏ ਹੈਗੇ ਆ ਵੈਰੀਫਾਈ ਕਰਦੇ ਪਏ ਹੈਗੇ ਕਿ ਇਹ ਵਾਕਈ ਇਹ ਪੜਦੇ ਆ ਕਿ ਸਾਨੂੰ ਸਿਰਫ ਉਹਨਾਂ ਨੇ ਦੱਸਿਆ ਹੈਗਾ ਤਿੰਨੇ ਤਿੰਨੇ ਸਟੂਡੈਂਟਾਂ ਦੀ ਉਮਰ 25 29 27 ਇਹਨਾਂ ਦੀ ਹੈਗੀ ਹੈ ਤੇ ਮਸਟ ਬੀ ਇਹ ਪੜਦੇ ਹੋਣਗੇ ਜਾਂ ਉਹਦੀ ਪੜਾਈ ਦੇ ਆਰਚੇ ਨਸ਼ਾ ਵੇਚਦੇ ਹੋਣਗੇ ਕਿਉਂਕਿ ਨਰੇ ਇੱਕ ਜੋ ਮਨਪ੍ਰੀਤ ਹੈਗਾ ਇਹਦੇ ਉੱਪਰ ਪਹਿਲਾਂ ਵੀ ਐਸਟੀਐਫ ਵੱਲੋਂ ਉੱਥੇ ਐਨਡੀਪੀਐਸ ਦਾ ਹੀ ਪਰਚਾ ਹੈਗਾ ਮੁਹੱਲੇ ਪਤਾ ਲੱਗਦਾ ਸਰ ਕਿਹਨੇ ਲੈਣਾ ਸੀ ਨਹੀਂ ਕਸਟਮਰ ਸੀ ਅਸੀਂ ਉਹ ਗਿਪ ਫਾਰਵਰਡ ਤੇ ਬੈਕਵਰਡ ਲਿੰਕ ਹੈ ਦੋਨੋਂ ਜਾ ਰਹੇ ਕਿ ਕਿੱਥੋਂ ਲੈ ਕੇ ਆਏ ਸੀ 500 ਗ੍ਰਾਮ ਇਹਨਾਂ ਕੋਲ ਪਿਸਤਲ ਵੀ ਜੋ ਮਿਲੇ ਹੈਗਾ ਤੇ ਕਿਹੜੇ ਕਿਹੜੇ ਇਹਨਾਂ ਦੇ ਰੈਗੂਲਰ ਕਸਟਮਰ ਹੈਗੇ ਅਸੀਂ ਉਹਨਾਂ ਦੇ ਵੀ ਜੋ ਹੈ ਕਾਰਵਾਈ ਕਰਾਂਗੇ ਇਹ ਪਿਸਤਲ